ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੰਦਾ ਦੁਨੀਆ ਵਿੱਚ ਰਹਿੰਦਾ ਹੈ, ਭੀੜ ਵਿੱਚ ਰਹਿੰਦਾ ਹੈ ਔਰ ਭੀੜ ਤੋਂ ਹੀ ਇਹਦਾ ਮਨ ਪ੍ਰਭਾਵਿਤ ਹੁੰਦਾ ਹੈ। ਤੁਸੀਂ ਸਮਾਜ ਨੀਤੀ ਵਿੱਚ ਵੇਖ ਲਓ, ਰਾਜਨੀਤੀ ਵਿੱਚ ਵੇਖ ਲਓ ਜਾਂ ਧਰਮ ਦੀ ਦੁਨੀਆ ਵਿੱਚ ਵੇਖ ਲਓ, ਬੰਦਾ ਤਕਰੀਬਨ ਤਕਰੀਬਨ ਭੀੜ ਤੋਂ ਪ੍ਰਭਾਵਿਤ ਹੈ। ਭੀੜ ਤੋਂ ਬਿਨਾਂ ਇਹ ਕਿਸੇ ਪਾਸੇ ਤੁਰਨਾ ਚਾਹੁੰਦਾ ਹੀ ਨਹੀਂ ਜਾਂ ਤੁਰਨ ਦੀ ਹਿੰਮਤ ਹੀ ਨਹੀਂ ਕਰਦਾ, ਕਿਉਂਕਿ ਜਿੱਧਰ ਬਹੁਤੇ ਲੋਕ ਜਾ ਰਹੇ ਨੇ ਉਹਨਾਂ ਦੇ ਮਗਰ ਲੱਗ ਕੇ ਤੁਰਨਾ ਇਹ ਬਹੁਤਿਆਂ ਦੇ ਹਿੱਸੇ ਵਿੱਚ ਆਉਂਦਾ ਹੈ, ਪਰ ਉਹਨਾਂ ਤੋਂ ਅੱਡ ਹੋ ਕੇ ਤੁਰਨਾ ਤੇ ਚੰਗੇ ਰਾਹ ਤੇ ਤੁਰਨਾ, ਸੁਚੱਜੇ ਰਾਹ ਤੇ ਤੁਰਨਾ, ਇਹ ਵਿਰਲਿਆਂ ਵਿਰਲਿਆਂ ਦੇ ਹਿੱਸੇ ਵਿੱਚ ਆਇਆ। ਪਰ ਇੱਕ ਖਿਆਲ ਕਰਿਓ, ਜਿੰਨੇ ਵੀ ਕਾਮਯਾਬ ਲੋਕ ਨੇ, ਜਿਹੜੇ ਬਹੁਤ ਕਾਮਯਾਬ ਨੇ, ਜਿਹੜੇ ਸਿਖਰ ਤੇ ਪਹੁੰਚੇ, ਜਿਨ੍ਹਾਂ ਦਾ ਇਤਿਹਾਸ ਬਣਿਆ, ਜਿਨ੍ਹਾਂ ਦਾ ਸੁਰਖੀਆਂ ਵਿੱਚ ਨਾਂ ਆਉਂਦਾ ਹੈ, ਉਹ ਭੀੜ ਦੇ ਵਿੱਚ ਸ਼ਾਮਲ ਹੋ ਕੇ ਨਹੀਂ ਤੁਰੇ, ਭੀੜ ਤੋਂ ਵੱਖਰੇ ਹੋ ਕੇ ਤੁਰੇ ਨੇ। ਉਹਨਾਂ ਆਪਣਾ ਤੁਰਨ ਦਾ ਰਾਹ ਵੱਖਰਾ ਬਣਾਇਆ ਹੈ। ਭੀੜ ਤੋਂ ਵੱਖਰੇ ਹੋਣਾ ਵੀ ਇੱਕ ਬਹਾਦਰੀ ਦਾ ਕੰਮ ਹੈ, ਭੀੜ ਤੋਂ ਵੱਖਰੇ ਹੋ ਕੇ ਤੁਰਨਾ ਵੀ ਬਹਾਦਰੀ ਦਾ ਕੰਮ ਹੈ। ਭੀੜ ਦੇ ਅੰਦਰ ਤੇ ਇੱਕ ਦੂਜੇ ਦਾ ਸਹਿਯੋਗ ਮਿਲਦਾ ਰਹਿੰਦਾ ਹੈ, ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਨੇ, ਹਾਸੇ ਮਜ਼ਾਕ ਚੱਲਦੇ ਰਹਿੰਦੇ ਨੇ, ਉੱਥੇ ਰਿਜ਼ਕ ਦੀ ਜਿਹੜੀ ਸੰਭਾਲ ਥੋੜ੍ਹੀ ਸੌਖੀ ਹੋ ਜਾਂਦੀ ਹੈ। ਪਰ ਭੀੜ ਤੋਂ ਅੱਡ ਹੋ ਕੇ ਤੁਰਨਾ, it means ਲੋਕਾਂ ਦੇ ਵਿਰੋਧੀ ਹੋ ਕੇ ਤੁਰਨਾ। ਤੇ ਜਦੋਂ ਬਹੁਤ ਸਾਰੇ ਲੋਕ ਇੱਕ ਪਾਸੇ ਨੂੰ ਜਾ ਰਹੇ ਹੋ, ਤੁਸੀਂ ਇੱਕ ਪਾਸੇ ਨੂੰ ਜਾਓਗੇ ਤੇ ਬਹੁਤ ਸਾਰੇ ਲੋਕ ਇੱਕ ਪਾਸੇ ਨੂੰ ਜਾਣ ਵਾਲੇ ਬੰਦੇ ਦੇ ਉੱਤੇ ਉਂਗਲਾਂ ਵੀ ਚੁੱਕਣਗੇ, ਗੱਲਾਂ ਵੀ ਕਰਨਗੇ, ਮਜ਼ਾਕ ਵੀ ਕਰਨਗੇ, ਸਾਰਾ ਕੁਝ ਕਰਨਗੇ। ਪਰ ਕਾਮਯਾਬ, ਸਕਸੈਸ ਉਹ ਹੀ ਹੋਏ ਨੇ ਜਿਹੜੇ ਇੱਕ ਪਾਸੇ ਨੂੰ ਹੋ ਕੇ ਤੁਰੇ, ਪਰ ਸਹੀ ਰਸਤੇ ਦੇ ਉੱਤੇ, ਪਾਗਲਪਨ ਲੈ ਕੇ ਨਹੀਂ, ਸਮਝਦਾਰੀ ਲੈ ਕੇ ਤੁਰੇ। ਭੀੜ ਤੇ ਬਿਨਾਂ ਸੋਚੇ ਵਿਸ਼ਵਾਸ ਬੰਦਾ ਬਣਾ ਲੈਂਦਾ ਹੈ, ਕਿਉਂਕਿ ਬਹੁਤੇ ਲੋਕ ਜਾ ਰਹੇ ਨੇ, ਕੋਈ ਗਲਤ ਥੋੜ੍ਹਾ ਕਰ ਰਹੇ ਹੋਣਗੇ। ਬਿਨਾਂ ਸੋਚੇ, ਬਿਨਾਂ ਸਮਝੇ ਭੀੜ ਦੇ ਉੱਤੇ ਬੰਦਾ ਵਿਸ਼ਵਾਸ ਬਣਾ ਲੈਂਦਾ ਹੈ। ਇਹ ਇੰਨੇ ਸਾਰੇ ਲੋਕ ਜਿਹੜੇ ਜਾ ਰਹੇ ਨੇ, ਗਲਤ ਥੋੜ੍ਹਾ ਹੋ ਸਕਦੇ ਨੇ। ਪਰ ਉਹਨਾਂ ਸਾਰਿਆਂ ਲੋਕਾਂ ਦਾ ਟਾਰਗੇਟ ਵੇਖਣਾ, ਉਹਨਾਂ ਦੀ ਮੈਂਟੈਲਿਟੀ ਨੂੰ ਸਮਝਣਾ, ਫਿਰ ਉਸ ਤੋਂ ਅੱਡ ਹੋ ਕੇ ਰਾਹ ਦਾ ਤੁਰਨ ਦਾ ਫੈਸਲਾ ਲੈਣਾ, ਇਹ ਬੜੀ ਵੱਡੀ ਬਹਾਦਰੀ ਤੇ ਯੋਗਤਾ ਦੀ ਲੋੜ ਹੁੰਦੀ। ਭੀੜ 'ਚ ਬਹੁਤੇ ਲੋਕ ਸਿਆਣੇ ਨਹੀਂ ਹੁੰਦੇ ਤੇ ਸਿਆਣਿਆਂ ਦੀ ਕਦੇ ਭੀੜ ਵੀ ਨਹੀਂ ਹੁੰਦੇ। ਮੈਂ ਰਿਪੀਟ ਕਰ ਦਿੰਨਾ, ਭੀੜ ਦੇ ਅੰਦਰ ਬਹੁਤੇ ਲੋਕ ਸਿਆਣੇ ਨਹੀਂ ਹੁੰਦੇ ਤੇ ਸਿਆਣਿਆਂ ਦੀ ਕਦੇ ਤੁਹਾਨੂੰ ਭੀੜ ਮਿਲਦੀ ਵੀ ਨਹੀਂ। ਸਿਆਣੇ ਇੰਨੀ ਤਾਦਾਦ ਦੇ ਅੰਦਰ ਇਕੱਠੇ ਨਹੀਂ ਮਿਲਦੇ। ਖੈਰ, ਭੀੜ ਦੇ ਕੀਤੇ ਹੋਏ ਤਕਰੀਬਨ ਤਕਰੀਬਨ ਜਿੰਨੇ ਫੈਸਲੇ ਨੇ ਨਾ, ਉਹ ਗਲਤ ਹੀ ਹੁੰਦੇ ਨੇ। ਭੀੜ ਦੇ ਅੰਦਰ ਲਏ ਗਏ ਫੈਸਲੇ ਉਹ ਤਕਰੀਬਨ ਤਕਰੀਬਨ ਗਲਤ ਫੈਸਲੇ ਹੁੰਦੇ ਨੇ। ਉਹਨਾਂ ਦੇ ਨਤੀਜੇ, ਉਹਨਾਂ ਦੇ ਰਿਜ਼ਲਟ ਜਿਹੜੇ ਨਿਕਲਦੇ ਨੇ, ਉਹ ਗਲਤ ਨਿਕਲਦੇ ਨੇ। ਭੀੜ ਵਿੱਚ ਦਿਆਨਤਦਾਰੀ ਦੀ ਵਰਤੋਂ ਘੱਟ ਹੁੰਦੀ ਹੈ, ਅਕਲ ਦੀ ਵਰਤੋਂ, ਗਿਆਨ ਦੀ ਵਰਤੋਂ, ਸਮਝਦਾਰੀ ਦੀ ਵਰਤੋਂ ਘੱਟ ਹੁੰਦੀ ਹੈ। ਤੇ ਜੇ ਭੀੜ ਦੇ ਅੰਦਰ ਕੋਈ ਅਕਲ ਦੀ ਗੱਲ, ਗਿਆਨ ਦੀ ਗੱਲ, ਸਮਝਦਾਰੀ ਦੀ ਗੱਲ ਕਰਦਾ ਹੈ ਤੇ ਉਹਦੀ ਗੱਲ ਨੂੰ ਸੁਣਿਆ ਘੱਟ ਜਾਂਦਾ ਹੈ, ਉਹਦੀ ਗੱਲ ਨੂੰ ਤਰਜੀਹ ਘੱਟ ਮਿਲਦੀ ਹੈ। ਇਸ ਕਰਕੇ ਦਿਆਨਤਦਾਰ ਬੰਦੇ, ਬਹੁਤ ਸੁਘੜ ਬੰਦੇ, ਬਹੁਤ ਸਿਆਣੇ ਬੰਦੇ, ਉਹ ਭੀੜ ਤੋਂ ਵੱਖਰਾ ਹੋ ਕੇ ਚੱਲਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਇੱਥੇ ਸਾਡੀ ਗੱਲ ਦੀ ਕੀਮਤ ਪੈਂਦੀ ਨਹੀਂ ਔਰ ਜੋ ਇਹ ਕਰ ਰਹੇ ਨੇ ਗਲਤ ਕਰ ਰਹੇ ਨੇ। ਇੱਕ ਮੈਂ ਹੋਰ ਗੱਲ ਕਰ ਦਿਆਂ, ਮੈਂ ਹਰ ਐਂਗਲ ਤੋਂ, ਹਰ ਪੱਖ ਤੋਂ ਤੇ ਨਹੀਂ ਕਹਿੰਦਾ, ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਜ਼ਿਆਦਾਤਰ ਭੀੜ ਕੋਲੋਂ ਤਬਾਹੀ ਜ਼ਿਆਦਾ ਮਿਲੀ ਤੇ ਸੰਭਾਲ ਘੱਟ ਹੋਈ, ਕਾਮਯਾਬੀ ਘੱਟ ਹੋਈ, ਸਿਖਰ ਦੇ ਉੱਤੇ ਪਹੁੰਚਣ ਵਾਲਿਆਂ ਦੀ ਗਿਣਤੀ ਘੱਟ ਰਹੀ ਹੈ। ਜ਼ਿਆਦਾਤਰ ਤਬਾਹੀ ਭੀੜ ਦੇ ਹੱਥੋਂ ਹੁੰਦੀ ਮੈਂ ਵੇਖੀ ਹੈ, ਚਾਹੇ ਉਹ ਜਾਨੀ ਨੁਕਸਾਨ ਹੋਵੇ, ਮਾਲੀ ਨੁਕਸਾਨ ਹੋਵੇ, ਭੀੜ ਕੋਲੋਂ ਹੁੰਦਾ, ਇਕੱਲੇ ਕਾਰੇ ਕੋਲੋਂ ਘੱਟ ਹੁੰਦਾ ਹੈ। ਭੀੜ ਉਸ ਪਾਣੀ ਦਾ ਨਾਂ ਹੈ ਜਿਹਨੂੰ ਹੜ੍ਹ ਦਾ ਪਾਣੀ ਕਹਿੰਦੇ ਨੇ, ਕਿਉਂਕਿ ਪਾਣੀ ਨਹਿਰਾਂ ਦੇ ਕੰਢਿਆਂ ਦੇ ਅੰਦਰ, ਦਰਿਆਵਾਂ ਦੇ ਕੰਢਿਆਂ ਦੇ ਅੰਦਰ ਬੱਝ ਕੇ ਚੱਲੇ ਤੇ ਪਾਣੀ ਸਵਾਰਦਾ ਬੜਾ ਕੁਝ ਹੈ। ਪਾਣੀ ਕੰਢਿਆਂ ਨੂੰ ਤੋੜਦਾ ਹੋਇਆ ਚੱਲੇ ਤੇ ਪਾਣੀ ਵਿਗਾੜਦਾ ਬੜਾ ਕੁਝ ਹੈ। ਅੱਜ ਤੇ ਤੁਸੀਂ ਵੇਖ ਹੀ ਰਹੇ ਹੋ ਪੰਜਾਬ ਦੇ ਅੰਦਰ ਪਾਣੀ ਜਿਹੜਾ ਦਰਿਆਵਾਂ ਤੋਂ ਬਾਹਰ ਹੋ ਕੇ ਵਗਦਾ ਹੈ, ਨਹਿਰਾਂ ਤੋਂ ਬਾਹਰ ਹੋ ਕੇ ਵਗਦਾ ਹੈ, ਉਹਦਾ ਨੁਕਸਾਨ ਤੁਸੀਂ ਸਾਰੇ ਉਠਾ ਹੀ ਰਹੇ ਹੋ, ਹੰਢਾ ਵੀ ਰਹੇ ਹੋ, ਵੇਖ ਵੀ ਰਹੇ ਹੋ। ਭੀੜ ਉਸ ਪਾਣੀ ਦਾ ਨਾਂ ਹੈ ਜਿਸ ਪਾਣੀ ਨੂੰ ਆਪਾਂ ਕਹਿੰਦੇ ਹਾਂ ਹੜ੍ਹ ਦਾ ਪਾਣੀ। ਮੇਰਾ ਮਤਲਬ ਹੈ ਵਿਗਾੜਨ ਵਾਲਾ, ਨੁਕਸਾਨ ਵਾਲਾ ਪਾਣੀ। ਇਕੱਲਾ ਕੀੜਾ ਕਿਸੇ ਫਸਲ ਦਾ ਕੋਈ ਨੁਕਸਾਨ ਨਹੀਂ ਕਰ ਸਕਦਾ। ਮੈਂ ਨੁਕਤੇ ਹੀ ਤੁਹਾਡੇ ਸਾਹਮਣੇ ਰੱਖ ਰਿਹਾ, ਉਦਾਹਰਨਾਂ ਹੀ ਰੱਖ ਰਿਹਾ। ਇੱਕ ਕੀੜਾ ਇੱਕ ਫਸਲ ਦੇ 1 ਏਕੜ ਦੇ ਅੰਦਰ ਲੱਗ ਜਾਏ ਤੇ ਕੀ ਵਿਗਾੜੇਗਾ? 2, 4, 10 ਸਿੱਟਿਆਂ ਦਾ ਵਿਗਾੜ ਕਰ ਲੇਗਾ, ਕੀ ਵਿਗਾੜੇਗਾ? ਪਰ ਜਦੋਂ ਹਜ਼ਾਰਾਂ ਦੇ ਅੰਦਰ ਕੀੜਿਆਂ ਦੀ ਭੀੜ ਫਸਲ ਦੇ ਉੱਤੇ ਆਣ ਪੈਂਦੀ ਹੈ, ਜਿਹਨੂੰ ਆਪਾਂ ਟਿੱਡੀ ਦਲ ਕਹਿੰਦੇ, ਆਣ ਪੈਂਦਾ ਹੈ, ਤੇ ਫਸਲ ਦੀ ਤਬਾਹੀ ਮਿੰਟੋ ਮਿੰਟੀ ਹੋ ਜਾਂਦੀ। ਭੀੜ ਚੋਂ ਨਿਖੜ ਕੇ ਅੱਡ ਹੋ ਕੇ ਚੱਲਣਾ, ਦੁਬਾਰਾ ਕਹਿ ਰਿਹਾ, ਸੂਰਮਗਤੀ ਵਾਲਾ ਕੰਮ ਹੈ, ਦਨਾਈ ਵਾਲਾ ਕੰਮ ਹੈ, ਸਮਝਦਾਰੀ ਵਾਲਾ ਕੰਮ ਹੈ। ਇੱਕ ਹੋਰ ਨੁਕਤਾ, ਇਕੱਲੇ ਦੀਆਂ ਮੁਸ਼ਕਲਾਂ ਤੇ ਵੱਧ ਜਾਂਦੀਆਂ ਨੇ। ਜਿਹੜਾ ਬੰਦਾ ਇਕੱਲਾ ਚੱਲਦਾ ਹੈ ਨਾ, ਭੀੜ ਤੋਂ ਵੱਖ ਹੋ ਕੇ ਚੱਲਦਾ ਹੈ, ਵੱਖਰਾ ਰਾਹ ਬਣਾ ਕੇ ਚੱਲਦਾ ਹੈ ਔਰ ਟਾਰਗੇਟ ਲੈ ਕੇ ਚੱਲਦਾ ਹੈ, ਇੱਕ ਮੰਜ਼ਿਲ ਮਿੱਥ ਕੇ ਚੱਲਦਾ ਹੈ, ਮੈਂ ਉਸ ਮੰਜ਼ਿਲ ਤੇ ਜਾਣਾ ਹੈ, ਮੈਂ ਦੁਨੀਆ ਦੀ ਝੋਲੀ ਦੇ ਅੰਦਰ ਕੁਝ ਪਾਉਣਾ ਹੈ, ਉਹਦੀਆਂ ਮੁਸ਼ਕਲਾਂ ਤੇ ਵੱਧ ਜਾਂਦੀਆਂ ਨੇ। ਪਰ ਜਿਹੜੀ ਮੰਜ਼ਿਲ ਹੈ ਨਾ, ਉਹ ਉਹਨੂੰ ਹੀ ਮਿਲਦੀ ਹੈ, ਭੀੜ ਨੂੰ ਕਦੇ ਮੰਜ਼ਿਲ ਨਹੀਂ ਮਿਲਦੀ। ਇਤਿਹਾਸ ਗਵਾਹ ਹੈ ਕਿ ਭੀੜ ਦੇ ਹੱਥੋਂ ਭਲਾ ਘੱਟ ਹੋਇਆ ਤੇ ਨੁਕਸਾਨ ਬਹੁਤਾ ਹੋਇਆ। ਭਾਵੇਂ ਉਹ ਇਤਿਹਾਸ ਰਾਜਨੀਤੀ ਦਾ ਪੜ੍ਹ ਕੇ ਵੇਖ ਲਓ ਤੇ ਭਾਵੇਂ ਗੁਰੂ ਸਾਹਿਬਾਨਾਂ ਦਾ ਪੜ੍ਹ ਕੇ ਵੇਖ ਲਓ, ਜਿੱਥੇ ਜਿੱਥੇ ਵੀ ਭੀੜ ਆਈ, ਭੀੜ ਨੇ ਨੁਕਸਾਨ ਕੀਤਾ ਹੈ। ਔਰ ਭੀੜ ਟਿੱਡੀ ਦਲ ਦਾ ਦੂਜਾ ਨਾਮ ਹੈ। ਭੀੜ ਕੋਲੋਂ ਕੁਝ ਮਿਲਿਆ ਹੋਵੇ, ਇਹ ਬੜਿਆਂ ਘੱਟ ਥਾਵਾਂ ਤੇ ਮਿਲਦਾ ਹੈ। ਇੱਕ ਹੋਰ, ਭੀੜ ਨੂੰ ਸਮਝਾਉਣਾ ਬੜਾ ਔਖਾ ਹੈ। ਭੀੜ ਸਮਝਣ ਦਾ ਨਾਂ ਨਹੀਂ ਲੈਂਦੀ। ਸਿਆਣੇ ਤੋਂ ਸਿਆਣਾ ਬੰਦਾ, ਦਲੀਲ ਹਜ਼ਾਰ ਉਹਦੇ ਕੋਲ ਹੋਵੇ, ਹਜ਼ਾਰਾਂ ਐਗਜ਼ਾਮਪਲਾਂ ਦੇਣੀਆਂ ਜਾਣਦਾ ਹੋਵੇ, ਪਰ ਭੀੜ ਦੇ ਸਾਹਮਣੇ ਉਹਦੀਆਂ ਸਭ ਦਲੀਲਾਂ ਦੇ ਉੱਤੇ ਪਾਣੀ ਫਿਰ ਜਾਂਦਾ ਹੈ। ਭੀੜ ਦੇ ਸਾਹਮਣੇ ਇਸ ਤਰ੍ਹਾਂ ਹੁੰਦਾ ਹੈ, ਉਹ ਬੰਦਾ ਸੋਚਣਾ ਅੰਦਰੋਂ ਸ਼ੁਰੂ ਕਰ ਦਿੰਦਾ ਹੈ ਵੀ ਪੱਥਰ ਦੇ ਨਾਲ ਮੱਥਾ ਮਾਰ ਰਿਹਾ। ਭੀੜ ਦੇ ਅੰਦਰ ਇਸ ਤਰ੍ਹਾਂ ਉਹ ਸੋਚਣਾ ਸ਼ੁਰੂ ਕਰ ਦਿੰਦਾ ਹੈ ਵੀ ਮੱਝ ਅੱਗੇ ਬੀਣ ਵਜਾਉਣ ਦਾ ਕੋਈ ਫਾਇਦਾ ਨਹੀਂ। ਭੀੜ ਸਮਝਦੀ ਨਹੀਂ। ਇੱਕ ਨੁਕਤਾ ਹੋਰ ਨੋਟ ਕਰ ਲਓ, ਭੀੜ ਦੇ ਕੋਲ ਦਿਮਾਗ ਹੁੰਦਾ ਹੈ ਪਰ ਵਰਤਦੇ ਬੜਾ ਘੱਟ ਨੇ। ਉਹ ਆਗੂਆਂ ਤੋਂ ਪ੍ਰਭਾਵਿਤ ਹੋ ਕੇ ਆਗੂਆਂ ਦੇ ਪਿੱਛੇ ਪਿੱਛੇ ਤੁਰੇ ਜਾਂਦੇ ਨੇ। ਮੈਂ ਫੇਰ ਕਹਿਣਾ, ਦਿਮਾਗ ਹੁੰਦਾ ਹੈ, ਵਰਤਦੇ ਬੜਾ ਘੱਟ ਨੇ। ਉਸ ਭੀੜ ਦੇ ਜਿਹੜੇ ਮੁਖੀ ਹੁੰਦੇ ਨੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ, ਉਹਨਾਂ ਦੀ ਕਿਸੇ ਗੱਲ ਤੋਂ ਪ੍ਰਭਾਵਿਤ ਹੋ ਕੇ ਜਾਂ ਕਿਸੇ ਕਾਰਨ ਉਹਨਾਂ ਦੇ ਮਗਰ ਮਗਰ ਤੁਰੇ ਜਾਂਦੇ ਨੇ, ਜਿਹਦਾ ਨਤੀਜਾ ਮਾੜਾ ਹੀ ਨਿਕਲਦਾ ਹੈ, ਕਿਉਂਕਿ ਖੁਦ ਦਿਮਾਗ ਦੀ ਵਰਤੋਂ ਨਹੀਂ ਕੀਤੀ। ਭੀੜ ਵਿੱਚ ਚੰਗੀ ਸੋਚ ਪਿੱਛੇ ਰਹਿ ਜਾਂਦੀ ਹੈ ਤੇ ਹਰਕਤ ਵੱਧ ਜਾਂਦੀ ਹੈ, ਜਿਸ ਨਾਲ ਨੁਕਸਾਨ ਜ਼ਿਆਦਾ ਹੁੰਦਾ ਹੈ। ਭੀੜ ਦੇ ਇਹ ਨੁਕਸਾਨ ਨੇ ਸਾਰੇ ਦੇ ਸਾਰੇ। ਖੈਰ, ਭੀੜ ਕਦੇ ਵੀ ਵਿਚਾਰ ਵਾਲੇ ਪਾਸੇ ਆਉਂਦੀ ਨਹੀਂ। ਅਗਲਾ ਨੁਕਤਾ ਹੈ, ਭੀੜ ਕਦੇ ਵੀ ਵਿਚਾਰ ਕਰਨ ਵਾਲੇ ਪਾਸੇ ਨਹੀਂ ਆਉਂਦੀ। ਤਰਕ, ਦਲੀਲ ਜਿੱਥੇ ਹੁੰਦੀ ਹੈ, ਉੱਥੇ ਭੀੜ ਟਿਕਦੀ ਨਹੀਂ। ਹਾ ਹਾ ਲਾਲਾ ਕਰਕੇ ਗੁੰਡਾਗਰਦੀ ਕਰਨੀ, ਨਾਅਰੇਬਾਜ਼ੀ ਕਰਨੀ, ਨੁਕਸਾਨ ਕਰਨਾ, ਭੀੜ ਦਾ ਜ਼ਿਆਦਾ ਦਿਮਾਗ ਇਸੇ ਪਾਸੇ ਨੂੰ ਹੀ ਚੱਲਦਾ ਹੈ। ਖੈਰ, ਭੀੜ ਕੋਲੋਂ ਬੰਦੇ ਨੂੰ, ਖਾਸ ਕਰਕੇ ਸਿਆਣੇ ਬੰਦੇ ਨੂੰ ਇੱਜ਼ਤ ਵੀ ਬੜੀ ਘੱਟ ਮਿਲਦੀ। ਭੀੜ ਦੇ ਅੰਦਰ ਨਹੀਂ ਵੇਖਿਆ ਜਾਂਦਾ ਵੀ ਇਹ ਸਿਆਣਾ ਹੈ, ਇਹ ਦਾਨਾ ਹੈ, ਇਹ ਉਮਰ ਦਾ ਵੱਡਾ ਹੈ, ਉਮਰ ਦਾ ਛੋਟਾ ਹੈ। ਬਸ ਜੇ ਇੱਕ ਵੇਖਦਾ ਹੈ ਤੇ ਦੂਜਾ ਨਹੀਂ, ਜੇ ਦੂਜਾ ਵੇਖਦਾ ਹੈ ਤੀਜਾ ਨਹੀਂ। ਭੀੜ ਕੋਲੋਂ ਇੱਜ਼ਤ ਮਿਲਣ ਦੀ ਸੋਚੋ ਵੀ ਨਾ। ਭੀੜ ਕਿਸੇ ਨਾਲ ਦੁਰਵਿਹਾਰ ਕਰਕੇ ਉਹਨੂੰ ਜਿੱਤ ਸਮਝਣ ਦੀ ਗਲਤੀ ਕਰਦੀ ਹੈ। ਭੀੜ ਕਿਸੇ ਨਾਲ ਦੁਰਵਿਹਾਰ ਕਰਦੀ, ਨਾਅਰੇਬਾਜ਼ੀ ਕਰਦੀ, ਨੁਕਸਾਨ ਕਰਦੀ, ਉਹਨੂੰ ਆਪਣਾ ਜਿੱਤ ਸਮਝ ਲੈਂਦੀ, ਜੋ ਬੜਾ ਵੱਡਾ ਮੁਗਾਲਤਾ ਹੈ, ਜੋ ਬੜੀ ਵੱਡੀ ਗਲਤੀ। ਭੀੜ ਕੋਲ ਸਵਾਏ ਰੌਲੇ ਦੇ, ਨਾਅਰੇਬਾਜ਼ੀ ਦੇ ਹੋਰ ਕੁਝ ਨਹੀਂ ਹੁੰਦਾ। ਭੀੜ ਕੋਲ ਇਹਨਾਂ ਗੱਲਾਂ ਦੇ ਸਿਵਾਏ ਕੁਝ ਵੀ ਨਹੀਂ ਹੁੰਦਾ। ਜਦ ਆਗੂ ਵਿਕ ਜਾਂਦੇ ਨੇ ਤੇ ਉਸੇ ਭੀੜ ਨੂੰ ਪਛਤਾਉਣਾ ਪੈਂਦਾ ਹੈ। ਮੈਂ ਤਾਂ ਕਹਿੰਦਾ ਵੀ ਭੀੜ ਦੇ ਅੰਗ ਨਾ ਬਣੋ, ਭੀੜ ਦੇ ਮਗਰ ਨਾ ਲੱਗੋ, ਸੋਚੋ ਸਮਝੋ ਫੇਰ ਪਿੱਛੇ ਲੱਗੋ। ਹਜ਼ਾਰਾਂ ਆਗੂ ਆਉਂਦੇ ਨੇ, ਤੁਹਾਨੂੰ ਪਿੱਛੇ ਲਾਉਂਦੇ ਨੇ, ਤੁਸੀਂ ਫੇਰ ਕੋਈ ਜੇਲ੍ਹਾਂ ਵਿੱਚ ਚਲੇ ਜਾਂਦੇ ਹੋ, ਕੁਝ ਨੁਕਸਾਨ ਕਰਾ ਲੈਂਦੇ ਹੋ, ਆਗੂ ਤੁਹਾਡੇ ਗੁਲਛੱਰੇ ਉਡਾਉਂਦੇ ਮਿਲਦੇ ਨੇ। ਜਦੋਂ ਆਗੂ ਵਿਕ ਜਾਂਦੇ ਨੇ ਤੇ ਪਿੱਛੇ ਲੱਗਣ ਵਾਲੀ ਭੀੜ ਨੂੰ ਪਛਤਾਵਾ ਹੁੰਦਾ ਹੈ, ਪਰ ਉਹ ਭੀੜ ਫਿਰ ਆਪਣਾ ਦਿਮਾਗ ਨਹੀਂ ਵਰਤਦੀ, ਫਿਰ ਨਵਾਂ ਆਗੂ ਲੱਭਣ ਵਾਸਤੇ ਤੁਰ ਪੈਂਦੀ ਹੈ।
ਭੀੜ 'ਚ ਸੁਣੀਆਂ ਸੁਣਾਈਆਂ ਗੱਲਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ, ਜਿਨ੍ਹਾਂ ਗੱਲਾਂ ਦਾ ਸਬੂਤ ਨਹੀਂ ਹੁੰਦਾ, ਜਿਨ੍ਹਾਂ ਗੱਲਾਂ ਦੇ ਨਾਲ ਲੜਾਈ ਛੇੜੀ ਜਾਂਦੀ ਹੈ, ਸੁਣੀਆਂ ਸੁਣਾਈਆਂ ਗੱਲਾਂ, ਪਰ ਉਹਨਾਂ ਗੱਲਾਂ ਦਾ ਸਬੂਤ ਨਹੀਂ ਹੁੰਦਾ, ਉਹਨਾਂ ਦੀ ਕੋਈ ਠੋਸ ਗੱਲ ਨਹੀਂ ਹੁੰਦੀ। ਹਰ ਇੱਕ ਦੇ ਵੱਸ 'ਚ ਨਹੀਂ ਹੁੰਦਾ ਵੀ ਭੀੜ ਤੋਂ ਅੱਡ ਹੋ ਕੇ ਸੋਚੇ, ਭੀੜ ਤੋਂ ਵੱਖ ਹੋ ਕੇ ਚੱਲੇ। ਤੋ ਮੇਰੀ ਅੱਜ ਦੀ ਵਿਚਾਰ, ਜਿਸ ਵੀ ਭੀੜ ਦੇ ਅੰਗ ਬਣਨਾ ਹੈ, ਪਹਿਲਾਂ ਸੋਚੋ, ਭੀੜ ਦੀ ਮੈਂਟੈਲਿਟੀ ਨੂੰ ਸਮਝੋ, ਭੀੜ ਦੇ ਆਗੂ ਨੂੰ ਵੇਖੋ, ਉਹ ਕੌਮ ਦੇ ਹਿੱਤ ਵਿੱਚ ਜਾ ਰਿਹਾ ਹੈ ਜਾਂ ਨੁਕਸਾਨ ਵਿੱਚ ਜਾ ਰਿਹਾ ਹੈ, ਜਾਂ ਆਉਣ ਵਾਲਾ ਸਮਾਂ ਇਸ ਆਗੂ ਨੂੰ ਕਿਵੇਂ ਲਏਗਾ, ਇਹ gurbani ਦੇ ਅਨੁਸਾਰ ਜਾ ਰਿਹਾ ਹੈ, ਵਿਰੋਧੀ ਜਾ ਰਿਹਾ ਹੈ। ਤੋ ਇਸ ਕਰਕੇ ਪਿਆਰਿਓ, ਸੋਚੋ, ਸਮਝੋ ਤੇ ਫਿਰ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।